Tiwana Radio ਦੇ ਸਤਿਕਾਰਤ ਸਰੋਤੇ ਲਓ, ਆਪਣੇ ਸਤਿਕਾਰਤ ਸਰੋਤੇ ਹੁਸ਼ਿਆਰਪੁਰ ਤੋਂ ਵਕੀਲ ਸਾਹਿਬ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜ ਚੁੱਕੇ ਨੇ ਚਿੱਟੀ ਪੱਗ ਬੰਨ੍ਹ ਕੇ। ਸੈਣੀ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਟਿਵਾਣਾ ਸਾਹਿਬ ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਹੂੰ ਸਵਾਗਤ, ਸਤਿ ਸ਼੍ਰੀ ਅਕਾਲ।
ਅੱਜ ਦੀ ਮੇਰੀ ਇਹ ਕੁਛ ਤੁਕਬੰਦੀ ਜਿਹਦੀਆਂ ਜਿਹਦਾ ਸਿਰਲੇਖ ਮੈਂ ਦਿੱਤਾ ਜੀ ਤੇਰਾਂ ਜ਼ੀਰੋ,
ਹੂੰ
ਇਹ ਇਸ ਤਰ੍ਹਾਂ ਹੈ ਜੀ। ਮਾਨ ਸਾਹਿਬ ਨੇ ਭਰੀ ਹੁੰਕਾਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ ਹੂੰ
ਗਠਬੰਧਨ ਆਪਾਂ ਕਰਨਾ ਨਹੀਂ, ਸਾਡੇ ਸਾਹਮਣੇ ਕੋਈ ਖੜਨਾ ਨਹੀਂ।
ਹੂੰ ਹੂੰ
ਕਾਂਗਰਸ ਦੇ ਨਾਲ ਜੋ ਦਾਗੀ ਸਾਰੇ, ਵਿਜੀਲੈਂਸ ਦੀ ਮਾਰ ਦੇ ਮਾਰੇ, ਮੇਰੇ ਇੱਕ ਇਸ਼ਾਰੇ ਦੀ ਮਾਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ ਹੂੰ ਜੀ।
ਬਿਜਲੀ ਦਾ ਬਿੱਲ ਜ਼ੀਰੋ ਕੀਤਾ, ਕੱਚਿਆਂ ਨੂੰ ਮੈਂ ਪੱਕਿਆਂ ਕੀਤਾ, ਕੰਮ ਕੀਤੇ ਨੇ ਬੇਸ਼ੁਮਾਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ ਹੂੰ ਹੂੰ
ਚੁਟਕਲੇ ਮੈਂ ਬਹੁਤ ਸੁਣਾਏ, ਹਾਸੇ ਵੀ ਮੈਂ ਖੂਬ ਪਵਾਏ, ਅਕਾਲੀਆਂ ਉੱਤੇ ਤਵੇ ਲਾਏ, ਮਜੀਠੀਆ ਕੀਤਾ ਖੱਜਲ ਖੁਆਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ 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 ਹੂੰ
ਵਿਰੋਧੀ ਜੋ ਸੀ ਮੇਰੇ ਸਾਰੇ, ਸਭ ਨੇ ਹੁਣ ਕੇਸਾਂ ਦੇ ਮਾਰੇ, ਹਮਦਰਦ ਨੂੰ ਚਾੜਿਆ ਮੈਂ ਬੁਖਾਰ, ਦਿੱਤਾ ਨਾ ਕੋਈ ਇਸ਼ਤਿਹਾਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ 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 ਹੂੰ
ਕਿਸਾਨ ਮਾਸਟਰ ਤੇ ਪਟਵਾਰੀ, ਮੱਤ ਇਹਨਾਂ ਦੀ ਰਹਿੰਦੀ ਮਾਰੀ, ਧਰਨੇ ਨੂੰ ਹਰ ਦਮ ਤਿਆਰ, ਪੁਲਿਸ ਨੂੰ ਦਿੱਤੇ ਫੁੱਲ ਅਖਤਿਆਰ, ਲੰਮੇ ਪਾਲੋ ਵਿੱਚ ਬਾਜ਼ਾਰ, ਕਰ ਦਿਓ ਤੇਰਾਂ ਜ਼ੀਰੋ ਇਸ ਵਾਰ।
ਹੂੰ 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 ਹੂੰ
ਪੰਜਾਬੀਆਂ ਨੇ ਫਿਰ ਦਮ ਦਿਖਾਇਆ, ਤੇਰਾਂ ਵਿੱਚੋਂ ਤਿੰਨ ਜਿਤਾਇਆ, ਟੁੱਟਿਆ ਸੀ ਸਭ ਹੰਕਾਰ, ਕਹਿੰਦੇ ਦਿੱਲੀ ਦਾ ਤੂੰ ਵਫਾਦਾਰ, ਨਹੀਂ ਹੋਇਆ ਤੇਰਾਂ ਜ਼ੀਰੋ ਇਸ ਵਾਰ, ਨਹੀਂ ਹੋਇਆ ਤੇਰਾਂ ਜ਼ੀਰੋ ਇਸ ਵਾਰ।
ਹੂੰ ਹੂੰ
ਧੰਨਵਾਦ ਜੀ, ਮਿਹਰਬਾਨੀ, thank you.
ਮਿਹਰਬਾਨੀ ਸੈਣੀ ਸਾਹਿਬ। ਤੇਰਾਂ ਜ਼ੀਰੋ ਇਸ ਵਾਰ ਹੈ ਨਾ। ਸੋ ਬੱਤੀਆਂ ਦੰਦਾਂ ਚੋਂ ਸੱਚ ਫਿਰ ਪ੍ਰਗਟ ਨਹੀਂ ਹੋਇਆ ਮਾਨ ਸਾਹਿਬ, ਚੈੱਕ ਚੁੱਕ ਕਰ ਲਓ ਕਿਤੇ ਘੱਟ ਵੱਧ ਨਾ ਗਿਆ ਹੋਵੇ ਦੰਦ ਕੋਈ। ਨਾ ਕੇਜਰੀਵਾਲ ਦੇ ਬੱਤੀਆਂ ਚੋਂ ਪੂਰਾ ਹੋਇਆ, ਨਾ ਉਹਨਾਂ ਦੇ ਪੂਰਾ ਹੋਇਆ। ਖੈਰ ਸਿਆਸਤਦਾਨ ਨੇ ਮਾਨ ਸਾਹਿਬ ਉਹ ਸ਼ੈ ਨੇ ਜਿਨ੍ਹਾਂ ਨੂੰ ਹਾਂਡੀ ਵਾਰ-ਵਾਰ ਚੜਾਉਣੀ ਆਉਂਦੀ ਹੈ। ਸੋ ਇਹ ਸਿਲਸਿਲਾ ਕਰ ਜਾਂਦੇ ਨੇ। ਸੋ ਇਹ ਸੀ ਐਡਵੋਕੇਟ ਸੈਣੀ ਸਾਹਿਬ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਲਾਈਵ ਸੁਣਦੇ ਹੋ। ਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਵੀ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਇੰਡੀਆ ਸਟੂਡੀਓ ਦਾ ਨੰਬਰ ਹੈ nine eight seven six three zero nine six double five. ਇਸੇ ਹੀ ਨੰਬਰ 'ਤੇ ਤੁਸੀਂ ਇਹਨਾਂ ਆਪਣੇ ਆਡੀਓ ਪ੍ਰੋਗਰਾਮਾਂ ਦਾ ਤੇ ਵੀਡੀਓ ਪ੍ਰੋਗਰਾਮਾਂ ਦਾ ਲਿੰਕ ਹਾਸਲ ਕਰ ਸਕਦੇ ਹੋ। ਇਸ ਤਰ੍ਹਾਂ ਕੋਈ ਕੋਈ ਆਪ ਜੀ ਨੇ ਕੋਈ ਕਵਿਤਾ ਰਚੀ ਹੈ, ਕੋਈ ਬੱਚਾ, ਕੋਈ ਭੈਣ ਰਾਣੀ, ਕਿਸੇ ਨੇ ਵੀ ਕੋਈ ਕਵਿਤਾ ਲਿਖੀ ਹੈ, ਕੋਈ ਨਿੱਕੀ ਕਹਾਣੀਆਂ ਸੁਣਾਉਣੀ ਚਾਹੁੰਦੇ ਹੋ ਤਾਂ ਇਹ ਸੇਵਾਵਾਂ ਤੁਹਾਡੇ ਲਈ ਹਾਜ਼ਰ ਨੇ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਗੱਡੀ ਅਸੀਂ ਚੜ੍ਹੇ ਹਾਂ ਤੁਸੀਂ ਵੀ ਮਗਰੋਂ ਮਗਰੋਂ ਆ ਜਾਓ। ਉਹੀ ਗੱਲ ਹੈ ਨਾ ਕਿ ਗੱਡੀਓਂ ਮੈਂ ਉਤਰੀ ਮਗਰੇ ਯਾਰ ਦਲੀਪਾ। ਸੋ ਧੰਨਵਾਦ। ਇਹ ਸੀ ਤੇਰਾਂ ਜ਼ੀਰੋ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜੇ ਸਨ ਆਪਣੇ ਨਾਲ।